ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਗੁੱਡ ਨਾਈਟ ਨੂੰ ਗੁੱਡ ਨਾਈਟ ਸਾਰਿਆਂ ਦੀ। ਤੇ ਮੈਂ ਤੁਹਾਡੀ ਆਪਣੀ Kiran bathinda ਜੀ। ਅੱਜ ਆਪਾਂ ਚੱਲੇ ਹਾਂ ਜੀ ਵੱਡੀ ਗੱਡੀ 'ਚ, ਮੇਰੀ ਕੁੱਕੀ ਭੈਣ ਦੀ ਗੱਡੀ 'ਚ। ਤੇ ਗੁੱਡ ਨਾਈਟ ਨੂੰ ਤੇ ਆਹ ਦੇਖ ਸਕਦੇ ਹੋ ਕੁੱਕੀ ਬੋਲਦੇ।
ਹੈਲੋ ਗਾਇਸ, ਕਿਵੇਂ ਹੋ ਸਾਰੇ ਜਾਣੇ? ਅਸੀਂ ਚਿੜੀਆ ਘਰ ਦੇ ਕੋਲ ਹੀ ਲੰਘ ਰਹੇ ਹਾਂ ਤੇ Kirna ਨੂੰ ਮੈਂ ਲੈ ਕੇ ਜਾ ਰਹੀ ਸਟੂਡੀਓ। ਇਹਦਾ ਇੱਕ Song ਥੋੜਾ ਕਵਰ Song ਜਿਹਨੂੰ ਕਹਿੰਦੇ ਹੁੰਦੇ ਆ। ਇਹ ਕੌਣ ਸਿੰਗਰ ਉਹ?
ਲਾ ਵੀਰਾ।
ਲਾਭ ਹੀਰੇ ਦਾ Song ਤੋਂ ਕਰਾਵਾਂਗੇ ਜੀ। ਬੇਟੇ ਦਾ ਸਟੂਡੀਓ ਉੱਥੇ ਲੈ ਕੇ ਜਾਣਾ। ਬਾਕੀ ਅਸੀਂ ਜਿਹੜੀ ਵੀਡੀਓ ਬਣਾਉਣੀ ਉਹਦੀ ਲੋਕੇਸ਼ਨ ਦੇਖਣ ਜਾ ਰਹੇ ਆ ਤੇ ਅਸੀਂ ਵੀਡੀਓ ਸਟਾਰਟ ਕਰ ਰਹੇ ਆ ਅਗਲੇ ਸੰਡੇ ਤੋਂ। ਇਹ ਸੰਡੇ ਤਾਂ ਮੈਂ ਬਾਹਰ ਥੋੜਾ ਕੰਮ ਜਾਣਾ ਹੈਗਾ, ਇਸ ਕਰਕੇ ਅਗਲੇ ਸੰਡੇ ਤੋਂ ਸਟਾਰਟ ਕਰ ਰਹੇ ਵੀਡੀਓ। ਬਹੁਤ ਜਲਦੀ ਸਾਡੀ ਹੋਲੀ ਦੀਆਂ ਵੀਡੀਓ ਵੀ ਆ ਰਹੀਆਂ ਨੇ, ਤੁਸੀਂ ਜ਼ਰੂਰ ਦੇਖੋ।
ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ।
ਮੇਰੇ ਨੂੰ ਵੀ ਕਰ ਲਿਓ।
ਕੁੱਕੀ ਦੇ ਵੀ ਸਾਡੀ ਦੇ ਚੈਨਲ ਨੂੰ, ਕੁੱਕੀ ਕਮੇਟੀਆਂ ਵਾਲੀ ਦੇ ਨਾਂ ਤੇ ਚੈਨਲ ਆ, ਤੇ ਕਰ ਲਿਓ ਤੁਸੀਂ। ਇਹ ਤਾਂ ਦੇਖ ਸਕਦੇ ਹੋ ਜੀ, ਮੈਂ ਬੈਠੀ ਹਾਂ ਗੱਡੀ 'ਚ ਫਰੈਂਡ, ਡਰਾਈ ਕਲੀਨ ਹੋ ਗਈ ਹਾਂ ਮੈਂ, ਤੁਸੀਂ ਦੇਖ ਸਕਦੇ ਹੋ ਅੱਖਾਂ ਮੇਰੀਆਂ ਚਮਕਾਰੇ ਮਾਰਦੀਆਂ।
ਡਰੈਗ ਕਲੀਨ ਹੋ ਗਈ ਕਹਿੰਦੀ।
ਤੇ ਦਿਖਾਉਂਦੇ ਹਾਂ ਜੀ ਤੁਹਾਨੂੰ ਰੋਡ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ ਰੋਡ, ਇਹ ਆ ਖੇਤ।
ਬਹੁਤ ਜਲਦੀ ਮੈਨੂੰ ਬੜੀ ਖੁਸ਼ੀ, ਕਵਰ Song ਕਰੂਗੀ ਆਪਣੇ Kirna. ਤੁਸੀਂ ਦੇਖੋ, ਇੱਕ ਨਵੀਂ ਲੁੱਕ ਲੈ ਕੇ ਆਵਾਂਗੇ Kirna ਦੀ।
ਹਾਂਜੀ।
ਇੱਧਰ Kirna ਦੀ ਅਸੀਂ ਇੱਕ ਨਵੀਂ ਲੁੱਕ ਲੈ ਕੇ ਆਵਾਂਗੇ, ਬਹੁਤ ਵਧੀਆ। ਤੇ ਪਰ ਪੋਸਟਰ ਦੇ ਫੋਟੋ ਮੈਂ ਕਿਹਾ ਮੇਰੀ ਜ਼ਰੂਰ ਲਵਾਉਣੀ, ਸਿੱਧੀ ਗੱਲ।
ਓ ਮਾਈ ਗॉड, ਚਸ਼ਮੇ ਵਾਲੀ ਫਰੈਂਡ।
ਤੇ ਆਪਾਂ ਬਹੁਤ ਵਧੀਆ ਕਵਰ Song ਕਰਨ ਜਾ ਰਹੇ ਆ। ਆਪਾਂ ਸ਼ਾਇਦ ਅੱਜ ਡੰਮੀ ਦੇ ਆਈਏ ਆਪਾਂ ਉਹਦੀ। ਤੇ Kirna ਭੈਣ ਨੂੰ ਆਪਾਂ ਹੁਣ ਇੱਕ ਲੁੱਕ ਹੋਰ ਆਊਗੀ, Song ਵਾਲੀ ਲੁੱਕ ਆਊਗੀ Kirna ਭੈਣ ਦੀ।
ਹਾਂ, ਠੀਕ ਹੈ ਜੀ। ਤੇ ਆਪਾਂ ਜਾ ਰਹੇ ਹਾਂ ਜੀ ਲੋਕੇਸ਼ਨ ਦੇਖਣ, ਅਸੀਂ ਫਿਲਮ ਫੁਲਮ ਕਰਾਂਗੇ Comedy. ਉਹ ਖਾੜੇ ਖੂੜੇ ਆਪਾਂ ਬੁੱਕ ਕਰਾ ਲੈਣੇ ਆ
ਸਾੜੇ ਬੁੱਕ ਕਰਾਉਣ ਲੱਗ ਜਿਓ ਨਾਲ।
Kirna ਤੋਂ ਖਾਣਾ ਮੇਰੇ ਆਪਣੇ ਸੁੱਖ ਨਾਲ ਤਾਂ Kirna ਤੋਂ ਖਾਣਾ ਲਵਾਉਂਗੀ ਲਾ ਵੀ ਜਿਹੜਾ ਮੈਂ।
ਜੀ। ਮੈਂ ਖਾੜਾ ਲਾਉਣਾ ਹਾਂ ਲਾ ਵੀਰੇ ਦਾ, ਤੇ ਆਪਾਂ ਰੰਗ ਬੰਨ ਦੇਣੇ ਫਰੈਂਡ, ਉੱਥੇ ਖੁਸ਼ੀ ਦਾ ਮਾਹੌਲ ਹੋਊਗਾ ਤੇ ਮੈਂ ਤਾਂ ਸਾਈਡ ਗਾਊਂਗੀ।
ਓਹੋ, ਸੈਡ
ਤੇ ਸਾਈਡ ਆ ਨਾ।
ਸਾਈਡ ਦੀ ਗਾਉਣੇ ਆਪਾਂ ਪੂਰੇ ਘਰ।
ਤੇ ਉਹ ਆ ਗਿਆ ਜੀ ਮੁਲਤਾਨੀਆਂ ਪਿੰਡ।
ਇਹ ਤਾਂ ਗਾਣਾ ਕਢਾ ਦਾਂਗੇ ਭਾਬੀ ਮੇਰੀ ਗੁੱਤ ਕਰਦੇ।
ਹਾਂ, ਮੇਰੇ ਨੱਚਦੀ ਦੇ ਖੁੱਲ। ਹਾਂ, ਤੇ ਜਾ ਰਹੇ ਹਾਂ ਜੀ ਅਸੀਂ ਲੋਕੇਸ਼ਨ ਦੇਖਣ।
ਆ ਗਿਆ ਮਲਤਾਨੀ ਪਿੰਡ ਆ ਗਿਆ।
ਹਾਂ, ਮੁਲਤਾਨੀਆਂ ਆ ਗਿਆ, ਜਿੱਥੇ ਆਪਾਂ ਫਿਲਮ ਕੀਤੀ ਸੀ ਗਵਾਂਢੀਆਂ ਦੀ ਲੜਾਈ, ਉਹ ਪਿੰਡ ਆ ਗਿਆ।
ਫਿਲਮ ਬਹੁਤ ਘੈਂਟ ਚੱਲੀ ਹੈ ਨਾ।
ਅੱਛਾ, ਉਹ ਪਿੰਡ ਆ ਇਹ।
ਬਹੁਤ ਬਹੁਤ ਚੱਲੀ।
ਉਹ ਬਹੁਤ ਚੱਲੀ ਆ ਤੁਹਾਡੀ, ਤੁਹਾਡੀ ਬਹੁਤ ਚੱਲੀ ਆ ਉਹ।
ਬਹੁਤ ਚੱਲੀ, ਪੰਜ ਲੱਖ ਵੀ ਹੋ ਗਿਆ ਤਾਂ ਮੈਨੂੰ ਲੱਗਦੀ। ਹੁਣ ਵੀ ਚੱਲੂਗੀ ਆਪਣੀ ਵੀਡੀਓ।
ਹੂੰ ਤੇ ਬਣੇ ਰਹੋ ਜੀ ਬਲੌਗ ਦੇ ਨਾਲ, ਦਿਖਾਵਾਂਗੇ ਅਸੀਂ ਜਿੱਥੇ ਜਿੱਥੇ ਜਾਂਦੇ ਆ ਉਹ ਜਗ੍ਹਾ। ਫਰੈਂਡ ਤੇ ਮੈਨੂੰ Kirna ਕੁੱਕੀ ਭੈਣ ਕਹਿੰਦੀ ਵੀ Kirna ਤੂੰ ਐਨਕ ਲਾ ਲਾ, ਕਹਿੰਦੀ ਕਾਲੀ, ਤੇ ਮੈਂ ਲਾ ਲਈ ਜੀ ਕਾਲੀ ਐਨਕ। ਇਹ ਕਹਿੰਦੀ ਮਾੜਾ ਜਿਹਾ ਬਲੌਗ ਸ਼ੂਟ ਕਰ ਲੈ ਕਾਲੀ ਐਨਕ ਲਾ ਕੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਂ ਸੋਹਣੀ ਲੱਗਦੀ ਆ।
ਸੋਹਣੀ ਲੱਗਦੀ Kirna, ਸੋਹਣੀ ਬਹੁਤ ਆ। ਯਾਰ
ਤੇ ਹੈੱਡ ਵਾਸ਼ ਕਰਾਉਣੀ ਆ, ਦੇਖੋ ਕੈਰਾਟਿਨ ਕਰਾਈ ਹੋਈ ਆ, ਤੇ ਅੱਜ ਕਿਹਾ ਸੀ ਮੈਡਮ ਨੇ। ਤੇ ਜੇ ਮੈਡਮ ਜੀ ਤੂੰ ਮੇਰਾ ਵਲੌਗ ਦੇਖਦੀ ਆ ਤਾਂ ਮੈਂ ਤੇਰੇ ਕੋਲੇ ਜ਼ਰੂਰ ਆਉਂਗੀ, ਠੀਕ ਆ? ਅੱਜ ਨਹੀਂ ਤਾਂ ਕੱਲ ਤੇਰੇ ਕੋਲੇ ਹੈੱਡ ਵਾਸ਼ ਕਰਾਉਣ ਆਉਂਗੀ ਮੈਂ। ਤੇ ਅੱਜ ਅਸੀਂ ਚੱਲੇ ਆ ਜੀ ਪਿੰਡ ਤੇ ਆਉਣਾ, ਉੱਥੇ ਜੀ ਵੇਖਣ ਜਾ ਰਹੇ ਆ ਲੋਕੇਸ਼ਨ ਫਰੈਂਡ, ਜਿੱਥੇ ਅਸੀਂ Comedy ਫਿਲਮ ਸ਼ੂਟ ਕਰਨੀ ਆ। ਤੇ ਤੁਸੀਂ ਦੇਖੋ ਕਿੱਡੀ ਸੋਹਣੀ ਲੱਗਦੀ ਆ ਮੈਂ।
ਹਾਂਜੀ ਫਰੈਂਡ, ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਪਿੰਡ ਤੇ ਹੁਣ। ਦੇਖ ਸਕਦੇ ਹੋ ਫਰੈਂਡ, ਤੁਹਾਨੂੰ ਮੈਂ ਦਿਖਾਤਾ ਪਿੰਡ ਜੀ। ਦੇਖੋ ਕਿੱਡਾ ਘੈਂਟ ਪਿੰਡ ਆ ਇਹ। ਦੇਖੋ ਲੋਕੇਸ਼ਨ ਬਹੁਤ ਘੈਂਟ।
ਹਾਏ ਸਾਗ ਵੀ ਹੋਏ,
ਹਾਂ, ਸਾਗ ਤਾਂ ਬਹੁਤ ਹੁੰਦਾ ਇੱਧਰ, ਸਾਗ ਵੀ ਲਿਆਉਣਾ।
ਸਾਗ ਲੈ ਕੇ
ਚੱਲ ਉੱਥੇ ਅੱਗੇ ਸੂਆ ਗਾ, ਉੱਥੋਂ ਸਾਗ ਤੋੜ ਲਿਆਵਾਂਗੇ।
ਸਾਗ ਸੂਆ ਅੱਜ ਤਾਂ ਬੱਲੇ ਬੱਲੇ।
ਪੂਜਾ ਪੂਜਾ ਤੋੜ ਕੇ ਦੇ ਦੂਗੀ, ਪੂਜਾ ਨੂੰ ਨਾਲ ਹੀ ਪਾਉਣਾ ਬਸ ਆਉਂਦੇ। ਬਾਕੀ ਪੂਜਾ ਨੂੰ
ਜਿੱਧਰ ਮੋਟਰਸਾਈਕਲ ਮੁੜੋ ਉਧਰ।
ਦੇਖੋ ਫਰੈਂਡ, ਪਿੰਡ ਤੇ ਆਉਣਾ ਜੀ,
ਸਾਡਾ ਬੱਬੂ ਵੀ ਪਿੱਛੇ ਬੈਠਾ ਤੇ ਬੱਬੂ ਦਾ ਹੁਣ ਵਿਆਹ ਹੋਣ ਜਾ ਰਿਹਾ।
ਤੇ ਪਿੰਡ ਤੇ ਆਉਣਾ ਤੇ ਆਉਣੇ ਵਾਲੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਜਿਹੜੇ ਜਿਹੜੇ ਪਿੰਡ ਤੇ ਆਉਣੇ ਤੋਂ ਆ।
ਬੱਬੂ ਦੀ ਵਿਚੋਲਣ ਮੈਂ ਬਣ ਗਈ। ਹੋਰ ਮੈਂ ਵਿਚੋਲਣ ਆ ਬੱਬੂ ਦੀ ਉਤਾਰ।
ਮੈਂ ਉਹ ਜਵਾਬ ਦੇ ਗਏ
ਮਾਸਟਰ ਜੀ ਨੂੰ ਪਤਾ ਨਹੀਂਗਾ ਵੀ ਵਿਚੋਲੇ ਆਪਾਂ।
ਲੋਕੇਸ਼ਨ ਤੇ ਆਉਣੇ ਦੀ। ਦੇਖੋ ਕਿੱਡੀ ਘੈਂਟ ਲੋਕੇਸ਼ਨ ਹੈਗੀ ਇੱਥੇ, ਬਾਣੀ ਬਾਣਾ, ਕਿਉਂਕਿ ਫਿਲਮ ਇੱਥੇ ਹੀ ਬਹੁਤ ਘੈਂਟ ਬਣੇ ਬਣੀ।
ਹੂੰ ਵਾਧੂ ਪਾਥੀਆਂ ਪੁੱਥੀਆਂ ਨੇ ਨਾ।
ਆ ਬਾਬੇ ਦੀ ਜਗ੍ਹਾ ਵੀ ਹੈਗੀ,
ਹਾਂ, ਬਾਬਾ ਜੀ ਦੀ ਜਗ੍ਹਾ ਵੀ ਇੱਥੇ, ਪਾਥੀਆਂ ਤੇ ਆ ਹੈਗਾ ਜੀ ਸ਼ਮਸ਼ਾਨ ਘਾਟ ਤੇ ਆ ਗੁਰਦੁਆਰਾ ਸਾਹਿਬ ਆ ਜੀ ਤੇ ਆਉਣੇ ਦਾ।
ਉਹ ਇੱਥੇ ਉਹ ਲਿਖਿਆ ਨਾ ਰਾਏ ਬੋੜਾ ਵੀ ਸੜਕ ਆਹ ਆਹ ਸੜਕ ਇਹ ਆਹ ਵਾਲੀ ਆਹ
ਤੇ ਗੁਰਦੁਆਰਾ ਸਾਹਿਬ। ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸੱਚਾ ਪਾਤਸ਼ਾਹ ਮਾਲਕਾ ਮੀਆਂ ਸਭ ਦਾ ਭਲਾ ਕਰੀ, ਤੰਦਰੁਸਤੀ ਬਖਸ਼ੀ ਸਭ ਨੂੰ। ਤੇ ਆ ਆਪਾਂ ਜਿਨ੍ਹਾਂ ਦੇ ਕਿਤੇ
ਇਹਨੂੰ ਕੀ ਕਹਿੰਦੇ ਜੰਡ
ਨਹੀਂ ਨਹੀਂ
ਆਹ ਇਹ ਜੰਡ ਆ ਜੰਡ
ਨਾ ਇਹ ਜੰਡ, ਹਾਂ ਜੰਡ ਨਾ, ਵਾਣ ਵਾਣ ਵਾਣਾ ਇਹ ਵਾਣ, ਜੰਡ ਨਹੀਂ ਹੈਗਾ।
ਵਾਣ।
ਤੇ ਦੇਖੋ ਆਪਾਂ ਉਹਨਾਂ ਦੀ ਗਲੀ ਮੋੜ ਲਈ ਆ। ਆਪਾਂ ਇੱਥੋਂ ਚੱਕਣੀ ਆ ਲੱਸੀ ਬਸ ਕੱਲੀ। ਜੇ ਕੁੱਕੀ ਲੈ ਕੇ ਜਾਣਾ ਸਾਗ ਫਿਰ ਅਸੀਂ ਆ ਗਏ। ਇਹ ਦੇਖ ਸਕਦੇ ਤੁਸੀਂ ਪੂਜਾ, ਪਹਿਲਾਂ ਪੂਜਾ ਦਾ ਬਲੌਗ ਬਣਾਈਏ ਤੇ ਫਿਰ ਮਿਲਾਂਗੇ ਪੂ- ਪੂਜਾ ਨੂੰ। ਇਹ ਆ ਜੀ ਲੋਕੇਸ਼ਨ ਘਰ ਦੀ, ਬਹੁਤ ਘੈਂਟ ਘਰ ਆ।
ਹੋਵੇ।
ਤੇ ਆਹ ਦੇਖੋ ਪੂਜਾ, ਹਾਂ ਇਹ ਪੂਜਾ ਭੈਣ ਹੀ ਹੈ ਵਿਚਾਰੀ ਆਪਣੀ।
ਪੂਜਾ ਯਹਾਂ रहती है। हाँ पुराना
ਆਓਗੇ ਫਿਲਮ ਚ? ਫਿਲਮ ਕਰਾਂਗੇ ਆਪਾਂ।
कोई
ਹਾਂ, ਕਰ ਦਿਓਗੇ ਨਾ ਰੋਲ? ਹਾਂ ਹੈ, ਹਾਂ ਕਮੇਡੀ ਫਿਲਮ ਕਰਾਂਗੇ ਬੜੀਆ।
यहाँ अंदर
ਆਪਣੇ ਆਪਣੇ ਲੈ ਲੈ, ਇਹਨਾਂ ਦਾ ਵੀ ਲੈ ਲਾਂਗੇ ਵਿੱਚ ਰੋਲੇ, ਇੱਥੇ ਹੀ ਰਹਿੰਦੇ ਆ।
हम रंग डालेंगे, तुम लोग हमको गालियां नहीं, हम तुमको निकालेंगे।
ਹਾਂ, ਤੇ ਬਹੁਤ ਵਧੀਆ ਜੀ। ਇਹ ਹੈ ਲੋਕੇਸ਼ਨ ਉਸ ਘਰ ਦੀ ਤੇ
हाँ इसको रखो नीचे।
ਦੇਖਾਂ ਬਣਾਵਾਂਗੇ ਇੱਥੇ, ਠੀਕ ਹੈ। ਤੇ ਪੂਜਾ ਨੂੰ ਤਾਂ ਵਿਚਾਰੀ ਨੂੰ ਕਿੰਨੇ ਦਿਨ ਹੋ ਗਏ ਸੀ ਕਹੀ ਜਾਂਦੀ ਨੂੰ, ਤੇ ਅੱਜ ਮੈਂ ਆ ਹੀ ਗਈ ਇਹਦੇ ਕੋਲੇ ਹਨਾ। ਕੁੱਕੀ ਨੇ ਲੇਟ ਕਰਾਤਾ।
ਸਾਡੇ ਕੋਲ ਤੂੜੀ ਵਾਲਾ ਕਮਰਾ ਵੀ ਹੈਗਾ, ਜਦੋਂ ਤੂੜੀ ਦੇ ਕੁੱਟ ਕੁੱਟ ਕੇ ਅੰਦਰ ਲਗਾਉਣ ਵਾਸਤੇ।
आज तो बारिश भी हो रही है ना।
ਹਾਂ, ਅੱਜ ਤਾਂ ਅਸੀਂ ਕਿਤੇ ਹੋਰ ਚੱਲੇ ਸੀਗੇ, ਗਾਣਾ ਕਰਨਾਗਾ ਮੈਂ ਤੇ ਉਹ ਸ਼ੂ- ਉੱਥੇ ਜਾਣਾਗਾ, ਤੇ ਮੈਂ ਕਿਹਾ ਚੱਲ ਲੱਸੀ ਫੜ ਲਿਆਵਾਂ।
Kirna का सॉन्ग निकालने जा
ਇਹ ਹੈ ਜੀ ਪੂਜਾ ਭੈਣ ਸਾਡੀ, ਪੂਜਾ ਤੋਂ ਅਸੀਂ ਫੜਨ ਆਏ ਆ ਲੱਸੀ ਤੇ ਫਿਰ ਅਸੀਂ ਜਾਵਾਂਗੇ ਬਠਿੰਡੇ ਸ਼ਹਿਰ ਚ, ਘੁੰਮਾਂ ਫਿਰਾਂਗੇ। ਤੇ ਇੱਧਰ ਸਾਡੀ ਕੁੱਕੀ ਜੀ ਆ, ਕੁੱਕੀ ਜੀ ਲੋਕੇਸ਼ਨ ਦੇਖ ਰਹੀ ਆ, ਦੇਖਦੇ ਆ।
ਮੈਂ ਹੈਗਾ ਇਹਨਾਂ ਦਾ ਪ੍ਰੋਡਿਊਸਰ, ਡਾਇਰੈਕਟਰ, ਰਾਈਟਰ ਹਨਾ, ਤੇ ਮੈਨੂੰ ਫਿਰ ਦੇਖਣੀਆਂ ਪੈਂਦੀਆਂ ਨਾ ਇਹ ਚੀਜ਼ਾਂ ਸਾਰੀਆਂ।
ਹਾਂ, ਇਹ ਚੀਜ਼ਾਂ ਇਹ ਭਾਈ ਜੱਜਮੈਂਟ ਕਰਦੇ ਆ।
ਤੇ ਸਾਡੀ ਹੀਰੋਇਨ ਹੈਗੀ ਆ Kirna, ਤੇ ਹੀਰੋ ਦਾ ਹਜੇ ਪਤਾ ਨਹੀਂ ਕੌਣ ਬਣੂਗਾ, ਸਾਨੂੰ ਸਮਝ ਨਹੀਂ ਆਉਂਦੀ।
ਹਾਂ ਹਾਂ, ਹੀਰੋ ਹਜੇ ਸਾਡਾ ਲੱਭ ਕੇ ਲਿਆਵਾਂਗੇ ਕੋਈ ਨਾ ਕੋਈ।
ਕੰਮ ਤੇ ਗਿਆ ਹੋਇਆ ਇੱਕ ਤਾਂ, ਦੂਜਾ ਦੇਖੋ ਕਿਹੜਾ ਬਣਦਾ ਗਾ।
ਹਾਂ, ਤੇ ਹੈਂ ਹਾਂ
ਆਹ ਬੱਕਰੀਆਂ ਦੇਖੀ, ਆਓ ਗਾਇਸ ਤੁਹਾਨੂੰ ਬੱਕਰੀ ਦਿਖਾਈ। ਅਸੀਂ ਅਸੀਂ ਬੱਕਰੀ ਚੋਰ ਫਿਲਮ ਵੀ ਬਣਾਉਣੀ ਹੈ, ਬੱਕਰੀ ਚੋਰ।
ਹਾਂ, ਪੂਜਾ ਦੀ ਬੱਕਰੀ ਚੋਰੀ ਕਰਕੇ ਲੈ ਕੇ ਜਾਇਆ ਕਰਾਂਗੇ।
ਪੂਜਾ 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 ਪੂਜਾ, ਕੋਈ ਨਹੀਂ ਪੂਜਾ ਖੁਸ਼ ਨਾ, ਅਸੀਂ ਟਾਈਟਲ ਚੇਂਜ ਕਰ ਦਾਂਗੇ ਅਸੀਂ ਤਾਂ।
ਆਪਾਂ ਸਾਰੀ ਸਟੋਰੀ ਹੁਣੀ ਦੱਸੀ ਜਾਂਦੇ ਆ, ਮੁੜ ਕੇ ਮਜ਼ਾ ਨਹੀਂ ਆਉਣਾ ਦੇਖਣ ਦਾ। ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਜਿੱਥੇ ਜਿੱਥੇ ਜਾਵਾਂਗੇ ਅਸੀਂ। ਹਾਂਜੀ ਫਰੈਂਡ, ਆਪਾਂ ਲੋਕੇਸ਼ਨ ਦੇਖ ਰਹੇ ਹਾਂ ਹਨਾ ਇੱਥੇ, ਤੇ ਲੋਕੇਸ਼ਨ ਬਹੁਤ ਘੈਂਟ ਹੈਗੀ। ਗੱਲਬਾਤ
ਛਟੀਆਂ ਵੀ ਪਈਆਂ, ਛਟੀਆਂ ਅੱਗ ਬਾਲਣ ਵਾਲੀਆਂ, ਤੇ ਜੇ ਕੋਈ ਬਾਹਲੀ ਸ਼ਰਾਰਤ ਕਰੇ ਛਟੀ ਵੱਜਦੀ ਵੀ ਤੂੰ ਕਾ ਕੇ ਆਈ।
ਦੇਖ ਸਕਦੇ ਹੋ, ਟੈਂਟ ਤੇ ਆਉਣਾ ਇਹ ਦੇਖਦੇ ਆ ਜੀ, ਤੇ ਮੌਸਮ ਜੇ ਸਾਫ਼ ਹੋਣ ਤੋਂ ਫਿਰ ਬਣਾਉਂਦੇ ਆ ਕੋਈ ਪਲਾਨ।
ਪਾਥੀਆਂ, ਬਹੁਤ ਮਜ਼ਾ ਆਇਆ ਲੋਕੇਸ਼ਨ ਦੇਖ ਕੇ। ਪਾਥੀਆਂ ਵੀ ਪੱਥੋਂ ਗੋਹਾ ਚੱਕ ਸਿੱਧਾ, ਇੱਕ ਰੇਹੜੀ ਭਰੀ ਖੜੀ ਸੀ ਇੱਥੇ ਗੋਹੇ ਦੀ ਲਗਾਈ ਪੈਂਦੀ ਆ, ਉਹ ਵੀ ਲਿਜਾ ਸਕਦੇ ਆ। ਛਿੱਟੀਆਂ ਵੀ ਚੱਕ ਕੇ ਜਿਵੇਂ ਘਰ ਦੇ ਵਿੱਚ ਪੇਂਡੂ ਵਿਰਸਾ, ਜਿਵੇਂ ਮਤਲਬ ਪੇਂਡੂ ਪਿੰਡ ਦਾ ਕੰਮ ਹੁੰਦਾ ਸੇਮ ਹੋਵੇ। ਹੁਣ ਅਸੀਂ ਇਹਨਾਂ ਕੰਮਾਂ ਤੇ ਹੀ ਆ ਤੇ ਇੱਥੇ ਆਇਆ ਕਰਾਂਗੇ ਸ਼ੂਟਿੰਗ ਕਰਨ ਦੇ ਵਾਸਤੇ। ਹਾਂ, ਘੱਟ ਆ ਜਿਹਨੂੰ ਤੇ ਇੱਥੇ ਅਸੀਂ ਪਹੁੰਚਿਆ ਕਰਾਂਗੇ ਜੀ। ਦੇਖਣ ਬਹੁਤ ਵਧੀਆ ਲੋਕੇਸ਼ਨ ਹੈ।
ਚਲੋ ਆਜੋ, ਹੁਣ ਅਸੀਂ ਦਿਖਾਉਂਦੇ ਆ ਤੁਹਾਨੂੰ ਖੇਤ ਜਾ ਕੇ ਫਰੈਂਡ। ਹਾਂਜੀ ਫਰੈਂਡ, ਤੇ ਆ ਪੂਜਾ ਨੂੰ ਆਪਾਂ ਚੱਕ ਲਿਆ ਇਹਨਾਂ ਦੇ ਘਰੋਂ, ਠੀਕ ਆ।
ਖੱਬੇ ਖੱਬੇ
ਕਿੱਧਰ ਜਾਣਾ ਜੀ? ਇੱਧਰ ਇੱਧਰ।
ਓਕੇ।
ਆ ਪੂਜਾ ਸਮਝਾ ਰਹੀ ਹੈ ਇੱਧਰ ਇੱਧਰ। ਤੇ ਆਪਾਂ ਜਾ ਰਹੇ ਹਾਂ ਜੀ ਖੇਤ ਲੋਕੇਸ਼ਨ ਦੇਖਣ।
ਸਾਰੇ ਬਟਨ ਆ ਦੇਖੋ ਪਿੰਡਾਂ ਦੇ ਲੋਕ ਆਏ ਰਹਿ ਜਾਂਦੇ ਸੁੱਖਾਂ ਦੇ ਵਿੱਚੋਂ ਨਿਕਲ ਨਿਕਲ ਕੇ ਪਾਣੀ।
ਹਾਂ, ਪਿੰਡਾਂ ਬਹੁਤ ਵਧੀਆ ਗੱਲਬਾਤ ਆ ਜੀ,
ਬਹੁਤ ਵੱਡਾ ਪਿੰਡ ਆ ਇਹਦਾ ਬਈ।
ਪਿੰਡ ਤਾਂ ਬਹੁਤ ਵੱਡਾ ਏ। ਤੇ ਅਸੀਂ ਹੁਣ ਜਾ ਰਹੇ ਹਾਂ ਜੀ ਖੇਤ ਸੂਆ ਦੇਖਣ। ਦੇਖ ਸਕਦੇ
ਸਾਡੇ ਨਾਲ ਹੀ ਨਹੀਂ ਚੁੱਕੀ ਹੈਗੀ ਪੂਜਾ, ਹੁਣ ਲੋਕੇਸ਼ਨ ਦੱਸ ਰਹੀ ਹੈ ਸਾਨੂੰ।
ਸਿੱਧਾ ਹੀ
ਨਹੀਂ, ਇੱਧਰ ਮੋੜ ਲਓ।
ਇੱਧਰ ਮੋੜਨਾ, ਪੂਜਾ ਨੂੰ ਮੂਹਰੇ ਪਾਉਣਾ ਸੀਗਾ। ਤੇ ਆ ਦੇਖੋ ਜੀ ਪਿੰਡਾਂ ਦੇ ਲੋਕ ਬਹੁਤ ਵਧੀਆ। ਬਾਈ ਦੀ ਆਪਾਂ ਬਣਾਤੀ ਵੀਡੀਓ, ਬਾਈ ਝਾਕਦੇ ਸੀਗੇ। ਹਾਂ, ਆਹ ਸਪੈਦਿਆਂ ਚ ਫਰੈਂਡ ਮੈਂ ਉਦੋਂ ਵੀਡੀਓ ਬਣਾ ਕੇ ਲੈ ਕੇ ਗਈ ਸੀਗੀ।
ਹੁਣ ਇਕੱਠੇ ਹੋ ਰਹੇ ਬਾਹਰ ਨਿਕਲ।
ਤੇ ਕਿੱਥੇ ਸੀ?
ਹਾਂ, ਦਿਲ ਲੈ ਕੇ ਮੁਹੱਬਤਾਂ ਰੰਗ, ਦਿਲ ਲੈ ਕੇ ਮੁਹੱਬਤਾਂ ਰੰਗਿਆਂ ਦਿਲ।
ਇੱਧਰ ਨਹੀਂ ਆ ਗਿਆ, ਉਹ ਆ ਗਏ, ਆ ਗਏ। ਸਿੱਧੇ ਹੀ ਚੱਲੋ।
ਦੇਖੋ ਅਸੀਂ ਆ ਗਏ ਜੀ ਸੂਏ ਤੇ, ਝੁੰਬੇ ਵਾਲਾ ਸੂਆ ਇਹ, ਤੇ ਛਿੰਦੀ ਝੁੰਬੇ ਵਾਲ ਕੇ ਬਹੁਤ ਤੇਰੇ ਵਾਸਤੇ ਗਲਤ ਗੱਲ ਆ ਇਹ, ਠੀਕ ਆ।
ਸਾਨੂੰ
ਤੂੰ ਸਾਡੇ ਨਾਲ ਕਰਾਰ ਕਰਕੇ ਤੇ ਸਾਨੂੰ ਤੂੰ ਧੋਖਾ ਦੇਗੀ, ਹੁਣ ਤੂੰ ਬਬੀਹੇ ਭੱਜ ਗਈ ਦੱਸ। ਤੇ ਅਸੀਂ ਆਏ ਆ ਜੀ ਲੋਕੇਸ਼ਨ ਦੇਖਣ, ਦੇਖ ਸਕਦੇ ਹੋ ਤੁਸੀਂ ਬਹੁਤ ਘੈਂਟ ਲੋਕੇਸ਼ਨ ਆ।
ਪਾਣੀ ਲੱਗਦਾ।
ਉਹ ਤੋਂ ਦਿਖਾ ਦੂ, ਆ ਜਾ।
ਇੱਥੇ ਮੈਂ ਮਰਨ ਆਉਂਗੀ ਸੂਏ ਤੋਂ, ਮੈਨੂੰ ਬਚਾਉਣ ਆਊਗੀ Kirna.
ਮੈਂ ਤਾਂ ਧੱਕਾ ਦੇਊਂਗੀ, ਧੱਕਾ, ਮੈਂ ਬਚਾਉਣ ਨਹੀਂ ਆਉਂਦੀ, ਧੱਕਾ ਦੇ ਕੇ ਜਾਊਂਗੀ।
ਮੈਂ ਮਰਨ ਆਉਂਗੀ ਇੱਥੇ, Kirna ਮੈਨੂੰ ਆਊਗੀ
ਜਵਾਕ ਨੂੰ ਫੜ ਲਓ।
ਮੈਂ ਫੜ ਰੱਖੀ ਹੈ ਥੱਲੇ।
ਬਚਾਉਣ ਇੱਥੇ।
ਪਰੇ ਨੂੰ ਹੋ ਜਾ।
ਨਹੀਂ ਨਹੀਂ
ਦੇਖੋ ਫਰੈਂਡ, ਚੱਲ ਤੂੰ ਬੁੱਲੂ ਉੱਧਰ ਜਾ ਵੜਾ।
ਕਹਿੰਦੀ ਕਹਿੰਦੀ ਗਰਮੀ ਖਿੱਚ ਲੈਂਦੀ ਹੈ ਇਹ ਬਾਰ।
ਤੇ ਲੋਕੇਸ਼ਨ ਸਾਨੂੰ ਜ਼ਰੂਰ ਦੱਸਿਓ ਜੀ, ਠੀਕ ਆ। ਅੱਜ ਆਪਾਂ ਆਏ ਆ ਤੇ ਦਿਖਾ ਦੇ ਸ਼ੇਰ।
ਕਿੰਨੀ ਤੇਜ਼ ਪਾਣੀ ਆਈ ਜਾਂਦਾ।
ਆਹ ਲੈ ਕਿੰਨੇ ਸਾਰੇ ਸ਼ੇਰ ਬੈਠੇ
ਆਹ ਅੱਡਾ ਬੱਸ ਅੱਡਾ, ਇੱਥੇ ਲੜ ਕੇ ਹੀ ਮੈਂ ਜਾਇਆ ਕਰੂੰਗੀ ਤੇਰੇ ਨਾਲ।
ਤਾਂ ਤੇ ਮੈਂ ਆਇਆ ਕਰੂੰ ਫਿਰ।
ਹਾਂ
ਮੈਂ ਇਹਦੇ ਚ ਮਰਨਾ, ਤੂੰ ਮੈਨੂੰ ਬਚਾਉਣਾ ਹੀ ਮੈਨੂੰ ਧੱਕਾ।
ਹਾਂ ਫਰੈਂਡ, ਸਾਡੇ ਸੂਏ ਦਾ ਪਾਣੀ ਮੈਨੂੰ ਬਹੁਤ ਵਧੀਆ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਗ ਤਾਂ ਹੁਣ ਕਿਤੇ ਹੋਈ ਨਹੀਂ, ਸਾਗ ਤਾਂ
ਸਾਗ ਲੈਣ ਆਏ ਸੀ, ਸਾਗ ਨਹੀਂ
ਸਾਗ ਹੈ,
ਉਹ ਖੇਤ ਸੀਗਾ।
ਉਹ ਤਾਂ ਗੱਡੀ ਬੰਦੀ।
ਸਾਗ ਪੱਕ ਗਿਆ।
ਪੱਕ ਗਿਆ ਸਾਗ। ਆ ਕਹਿੰਦੇ ਸਾਨੂੰ ਸਾਗ ਵੀ, ਜੇ ਕਿਸੇ ਨੂੰ ਸਾਗ ਮਿਲੇ ਸਾਨੂੰ ਸਾਗ ਪਹੁੰਚਾ ਦਿਓ ਬਾਈ ਬਣ ਕੇ। ਅਸੀਂ ਸਾਗ ਖਾਣਾ ਚਾਹੁੰਦੇ ਹਾਂ, ਸਾਗ ਸਾਨੂੰ ਸਾਗ ਨਹੀਂ ਮਿਲ ਰਿਹਾ ਸਾਨੂੰ।
ਹਾਂ, ਅਸੀਂ ਸਾਗ ਲੈਣ ਆਏ ਸੀਗੇ ਤੇ ਸਾਗ ਤਾਂ ਹੁਣ ਪੱਕ ਗਿਆ ਸਾਰੇ। ਚਲੋ ਪਾਣੀ ਮੈਨੂੰ ਕਹਿੰਦਾ ਵੀ Kirna ਕਦੋਂ ਕੁ ਆਏਂਗੀ।
ਹੈ ਮਾਰੂੰਗੀ ਤੇਰੇ ਮੈਂ ਕਹਿੰਦਾ ਤੈਨੂੰ।
ਨਹੀਂ ਨਹੀਂ Kirna ਕੁੱਕੀ ਡਰਦੀ ਆ ਫਰੈਂਡ ਵੀ ਵਿੱਚ, ਕਹਿੰਦੀ ਮੈਨੂੰ ਵਿੱਚ ਨਾ ਖਿੱਚ ਲੈ। ਇੱਕ ਦਿਨ ਤਾਂ ਆਉਣਾ ਹੀ ਆਉਣਾ, ਫੁੱਲ ਵੀ ਇੱਥੇ ਹੀ ਆਪਣੇ ਜਾਣੇ ਆ।
ਐ ਨਹੀਂ ਕਰਨਾ ਨੂੰ ਜਾਣ ਦਿੰਦੇ ਆਪਾਂ ਨਾਲ ਨਾਲ ਇਹਦੇ। ਹੁਣ ਮੈਂ ਹੁਣ ਥੋੜੀ ਜਾਣ ਦੂੰ।
ਹਾਂ, ਤੇ ਜਿਹੜੇ ਅੱਛੇ ਅੱਛੇ ਸਾਥੀ ਹੁੰਦੇ ਆ, ਭੈਣ ਭਰਾ ਪਿਆਰ ਕਰਨ ਵਾਲੇ, ਉਹ ਆਪਾਂ ਨੂੰ ਐ ਨਹੀਂ ਜਾਣ ਦਿੰਦੇ ਹਨਾ।
ਚੱਲ ਇੱਧਰ ਮੁੜ ਬਚਣਾ ਨਹੀਂ ਜਾਣ ਦਿੰਦੇ।
ਤੇ ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਅਸੀਂ ਜਿੱਥੇ ਜਿੱਥੇ ਜਾਵਾਂਗੇ। ਅਸੀਂ ਤਾਂ ਚੱਲ ਲੋਕੇਸ਼ਨ ਦੇਖਣ ਆਏ ਆ ਤੇ ਉਹ ਭਾਈ ਪਤਾ ਨਹੀਂ ਕੀ ਲੈਣ ਆਇਆ ਵਿਚਾਰਾ, ਅਸੀਂ ਵਾਹਵਾ ਚਿਰ ਦੇਖੀ ਜਾਂਦੇ ਆ ਉਹਨੂੰ।
ਆਹ ਕੀ ਕਰਨਾ ਝੋਲ ਟੰਗ ਕੇ?
ਉਹ ਗੱਲ ਕਰੀ ਜਾਂਦਾ ਫੋਨ
ਤੇ ਉਹ ਅੱਛਾ ਉਹ ਗੱਲ ਕਰ ਰਿਹਾ ਤੇ ਤੁਹਾਨੂੰ ਮੈਂ ਦਿਖਾ ਰਹੀ ਹਾਂ ਜੀ।
ਫੋਨ ਤੇ।
ਤੁਹਾਨੂੰ ਪਹਿਲਾਂ ਵੀ ਇਹ ਮੈਂ ਸੂਆ ਦਿਖਾਇਆ ਸੀ। ਬੈਠੋ ਬੈਠੋ ਬੈਠੋ, ਆ ਗਈ ਆ ਗਈ। ਤੇ ਮੈਂ ਦੇਖਦੀ ਹਾਂ ਜੇ ਕੋਈ ਨਾਰੀਅਲ ਵਗੈਰਾ ਹੋਇਆ ਤਾਂ ਠੀਕ ਹੈ। ਦੇਖੋ ਸਾਲਾਂ ਪਾਣੀ ਵਾਲੀਆਂ, ਸ਼ਰਲ ਸ਼ਰਲ ਪਾਣੀ ਜਾਂਦਾ ਫਰੈਂਡ। ਬਣੇ ਰਹੋ ਬਲੌਗ, ਠੀਕ ਹੈ ਜੀ। ਮੈਨੂੰ ਤਾਂ ਬਹੁਤ ਵਧੀਆ ਲੱਗੀ ਲੋਕੇਸ਼ਨ ਤੇ ਬਾਕੀ ਦੇਖਦੇ ਆ। ਬੱਬੂ ਓਏ, ਇੱਕ ਵੀਡੀਓ ਤਾਂ ਬਣਾ ਲਗੇ ਇੱਥੇ ਬੱਸ ਅੱਡੇ ਕੋਲੇ। ਬਣੇ ਰਹੋ ਜੀ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਜਿੱਥੇ ਜਿੱਥੇ। ਹਾਂਜੀ ਫਰੈਂਡ, ਆਪਾਂ ਆ ਗਏ ਆ ਜੀ ਬਠਿੰਡੇ। ਉੱਥੋਂ ਆ ਗਏ ਆਪਾਂ ਸੂਏ ਸਾਏ ਦੇਖ ਕੇ, ਉੱਥੇ ਰੀਲਾਂ ਰੂਲਾਂ ਬਣਾ ਲਈਆਂ ਤੇ ਆਪਾਂ ਬਠਿੰਡੇ ਪਰਸਰਾਮ ਨਗਰ ਵਾਲੇ ਪੁਲ ਤੇ ਆ ਜੀ। ਤੇ ਪਿੱਛੇ ਗੱਡੀਆਂ ਜਾਈ ਜਾਂਦੀਆਂ, ਆਪਾਂ ਬੈਠੇ ਆ ਗੱਡੀ 'ਚ, ਆਪਾਂ ਸਟੂਡੀਓ ਜਾ ਰਹੇ ਆ ਜੀ। ਤੇ ਦੇਖੋ ਦੇਖੋ ਗੱਡੀਆਂ ਖੜੀਆਂ ਜੀ ਬਠਿੰਡੇ ਦੇ ਧੂਤਰੂ। ਤੇਰੀ ਮੇਰੀ ਜੋੜੀ
ਦੇਖ ਲੈ ਗਾਇਸ, ਸਾਨੂੰ ਕਹੋ ਮੈਨੂੰ ਕੌਣ ਲੈ ਕੇ ਗਈਆਂ, ਉਹ ਵੀ ਮੈਨੂੰ ਕਿਉਂ ਲੈ ਕੇ ਗਈਆਂ।
ਉਹ ਤਾਂ ਕਹੀ ਜਾਂਦੀ ਆ, ਉਹ ਤਾਂ ਕਹੀ ਜਾਂਦੀ ਆ। ਹਾਂ, ਉਹ ਤਾਂ ਕਹਿੰਦੀ ਮੇਰੇ।
ਕਰਾਈ ਕਰ ਲਾ ਤਾਂ ਚਾਰ ਪੈਸੇ ਕਮਾ ਤਾਂ ਵਿਹਲੀਆਂ ਹੁਣ।
ਹਾਂ ਹਾਂਜੀ ਫਰੈਂਡ, ਆ ਦੇਖੋ ਬਠਿੰਡੇ ਆ ਗਏ, ਬਠਿੰਡੇ ਬਠਿੰਡੇ ਬਠਿੰਡਾ ਹਮ ਘੂਮ ਰਹੇ ਹੈਂ ਬਠਿੰਡਾ ਫਰੈਂਡ।
ਬਠਿੰਡਾ ਬੋਲੀ ਜੇ ਭਈਏ ਕਹਿੰਦੇ ਆ।
ਵੱਡੀ ਗੱਡੀ ਤੇ
ਤੇਲ ਮੰਡੀ ਜਾ ਰਹੇ ਆ, ਤੇਲ ਮੰਡੀ।
ਤੇਲ ਮੰਡੀ ਕੀ ਲੈਣ ਜਾਣਾ ਵੇ?
ਦੇਖੋ ਕੀ ਕਹੀ ਜਾਂਦੀ ਆਂਟੀ।
ਤੇਲ ਮੰਗਣ ਯਾਰ ਨਾਲ ਬੋਰੀ ਲੈ
ਹਾਂ ਫਰੈਂਡ ਦੇਖੋ ਗਲਤ ਫਲਤ ਬੋਲਦੇ। ਤੇ ਆਪਾਂ ਹੈਗਾ ਜੀ ਰੱਬ ਦੇ
ਕਹਿੰਦੀ ਕੰਮ ਕਰ ਲੂ।
ਕੰਮ
ਅੱਜ ਗੱਲ ਹੋਈ ਗੱਡੀ ਅੱਗੇ, ਕਹਿੰਦਾ ਯਾਰ ਹੁਣ ਕੰਮ ਛੱਡ ਦੇਣਾ, ਹੁਣ ਕੀ ਕਰਾਂਗੇ? ਮੈਂ ਕਿਹਾ ਤੈਨੂੰ ਨੌਕਰੀ ਦਵਾਵਾਂ। ਕਹਿੰਦਾ ਹਾਂ ਬਾਈ ਦੱਸ ਕਿਹੜੀ? ਮੈਂ ਕਿਹਾ, ਕਹਿੰਦਾ ਕਿਹੜੀ ਨੌਕਰੀ? ਮੈਂ ਕਿਹਾ ਰੋਜ਼ ਮਰਾਉਣ ਜਾਣਾ। ਕਹਿੰਦਾ ਇਹ ਕਿਹੜੀ ਨੌਕਰੀ ਹੋ ਗਈ?
ਫਰੈਂਡ ਬਣੇ ਰਹੋ ਵਲੋਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਸ਼ਹਿਰ ਦਿਖਾਤਾ ਬਠਿੰਡਾ ਅਸੀਂ
ਮਾਰਨ ਵਾਲੇ।
ਜੀ। ਆਪਾਂ ਸਟੂਡੀਓ ਪਹੁੰਚ ਗਏ ਹਾਂ ਜੀ, ਦੇਖ ਸਕਦੇ ਹੋ ਤੁਸੀਂ, ਮੈਂ ਤੇ ਮੇਰੀ ਕੁੱਕ ਭੈਣ। ਸਟੂਡੀਓ ਆਹੀ ਆਪਣਾ, ਹਾਂ ਉਹ ਦਿਖਿਆ ਜੀ ਸਟੂਡੀਓ ਸਾਹਮਣੇ। ਤੇ ਆਪਾਂ ਦੇਖਦੇ ਹਾਂ ਅੰਦਰ ਜਾ ਰਹੇ ਹਾਂ ਵੀ ਕੀ ਗੱਲਬਾਤ ਆ।
ਬੇਟੇ ਕੋਲੇ।
ਤੇ ਇਹ ਆ ਸਟੂਡੀਓ ਦੇਖੋ। ਚਲੋ ਦੇਖੋ ਜੀ, ਆਪਾਂ ਤੇਰਾ ਫੋਨ
ਮੇਰੇ ਫੋਨ ਤੇ ਚੱਪਲਾਂ ਲਾ ਲਈ।
ਬੰਦ ਕਰ ਦਿਓ।
ਕਰੀਏ ਮੈਂ ਤਾਂ ਕਾਫੀ ਲੈ ਲੈਂਦੇ ਹਾਂ।
ਗਾਓ ਭਾਈ, ਕੀ ਗਾਉਣਾ?
ਤੁਸੀਂ ਗਾਉਣਾ, ਅਸੀਂ ਨਹੀਂ ਗਾਉਣਾਗਾ। ਅੱਜ Kirna ਨੂੰ ਅਸੀਂ, Kirna ਬਹੁਤ ਸੋਹਣਾ ਗਾਉਂਦੀ ਹੈ, ਇਹਦੀ ਅਸੀਂ ਉਹ ਕਰਨਾ ਆਏ ਹਾਂ।
ਨਹੀਂ, ਅੱਜ ਹੁਣ ਗਾਈ ਜਾਂਦੀ ਸੀ, ਬੜਾ ਸੋਹਣੀ ਆਵਾਜ਼ ਆ ਮੁੰਡੇ ਦੀ ਆਵਾਜ਼ ਸੀਗੀ।
ਹਾਂਜੀ,
ਹਾਂਜੀ, ਬਹੁਤ ਘੈਂਟ ਆਵਾਜ਼, ਸੁਣਾ ਸੁਣਾ।
ਹਾਂ, ਬਹੁਤ ਸੋਹਣਾ ਤੈਨੂੰ ਸੁਣਾਉਣੀ ਆ। ਪਹਿਲਾਂ ਮੈਂ ਸੁਣ ਕੇ ਗਈ ਹੈਗੀ। ਤੇ Kirna ਆ ਜਾ, ਬੈਠੋ।
ਮੈਂ ਫਿਰ ਤੁਹਾਡੇ ਵਲੌਗ ਤੇ ਫਿਰ ਕਾਪੀਰਾਈਟ ਆਊਗਾ ਤਾਂ ਕਰਕੇ ਫਿਰ।
ਹਾਂ, ਤੇ ਫਰੈਂਡ ਆਪਾਂ ਦੇਖਦੇ ਹਾਂ, ਠੀਕ ਆ। ਆਪਾਂ ਸਟੂਡੀਓ ਪਹੁੰਚ ਗਏ, ਭਾਣਜਾ ਜੀ ਆਪਣਾ, ਇੱਥੇ ਹੋਰ ਵੀ ਆਪਣੇ ਬੱਚੇ ਹੀ ਖੜੇ ਆ ਜੀ ਸਾਰੇ।
Kirna ਬੈਠ। ਬੇਟਾ ਜੀ ਮੇਰਾ ਇਹ ਆ ਵੀ ਮੇਰਾ ਬੇਟਾ ਗਾ, ਆ ਵੀ ਮੇਰਾ ਬੇਟਾ।
ਗਿਫਟ ਇਧਰ।
ਦੇਖਦੇ ਆ,
ਇੰਨੇ ਸਾਰੇ ਬੇਟੇ ਰੱਬ ਸਭ ਨੂੰ ਦੇ।
ਬਹੁਤ ਸੋਹਣਾ ਸਟੂਡੀਓ ਆ, ਘੈਂਟ ਗੱਲਬਾਤ।
ਇਹ ਬੱਚੇ ਆਪਣੇ ਸਾਰੇ।
ਚਲੋ।
ਹਾਂਜੀ ਫਰੈਂਡ, ਆਪਾਂ ਹੁਣ ਚੱਲੇ ਆ ਜੀ ਵਾਪਸ ਘਰੇ ਤੇ ਆਪਾਂ ਇੱਥੇ ਗਾਣਾ ਗਾਇਆ, ਸਾਰਿਆਂ ਨੂੰ ਪਸੰਦ ਆਇਆ ਤੇ ਉਮੀਦ ਕਰਦੀ ਹਾਂ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਮੈਂ ਹੀ ਕਹੀ ਜਾਂਦੀ ਸੱਚ।
ਬਹੁਤ ਵਧੀਆ।
ਬਹੁਤ ਵਧੀਆ ਆਵਾਜ਼।
ਤੇ ਆਪਾਂ ਇੰਸਟਾਗ੍ਰਾਮ ਤੇ ਰੀਲ ਪਾਤੀ ਆ, ਤੁਸੀਂ ਠੀਕ ਆ, ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਸ਼ੇਅਰ ਕਰਿਓ।
ਅਗਲੇ ਸਾਲ ਨੂੰ ਖਾੜੇ ਲਾਉਣਗੇ ਜੀ ਹੁਣ ਪੂਰੇ।
ਹਾਂ, ਅਗਲੇ ਸਾਲ ਨੂੰ ਆਪਾਂ ਬੜੇ ਬੜੇ ਸਿੰਗਰਾਂ ਨਾਲ।
ਕੀਬੋਰਡ ਬੁੱਕ ਹੋ ਗਿਆ ਮਾਸਟਰ ਜੀ ਦਾ ਤੇ ਮਿਊਜ਼ਿਕ ਡਾਇਰੈਕਟਰ ਵੀ ਬੁੱਕ ਹੋ ਗਿਆ, ਗੀਤ ਕਰਿਆ ਕਰੂਗਾ।
ਹਾਂ। ਹਾਂਜੀ, ਤੇ
ਤੇ ਮੈਂ ਵੀ ਮਗਰ ਮਗਰ ਕਰਨਾ ਦਾ ਬੈਗ ਚੱਕ ਹੀ ਉੱਧਰ।
ਕੋਰਸ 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 ਤੇ ਕੋਰਸ ਤੇ।
ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਕਿਉਂ ਮਗਰ ਮਗਰ।
ਕੋਰਸ, ਅਸੀਂ ਕੋਰਸ ਕਰਿਆ ਕਰਾਂਗੇ, ਕੋਰਸ।
ਅਸੀਂ ਕੁੰਡੀ ਲਾਉਣ ਵਾਲੇ, ਅਸੀਂ ਕੁੰਡੀ ਲਾਉਣ ਵਾਲੇ, ਮੈਂ ਤੇ ਆਂਟੀ,
ਅਸੀਂ ਕੁੰਡੀ
ਹਾਂ,
ਮੈਂ ਤੇ ਆਂਟੀ।
ਲਾਇਆ ਕਰਾਂਗੇ ਪੈਸਿਆਂ ਦੀ।
ਤੇ ਇਹ ਕੁੰਡੀ ਲਾਇਆ ਕਰਨਗੇ ਪੈਸਿਆਂ ਦੀ।
ਬੈਗ ਸਾਡੇ ਕੋਲ ਹੀ ਹੋਇਆ ਕਰੂਗਾ ਮੇਰੇ ਤੋਂ।
ਮੇਰਾ ਡੇਢ ਸੌ ਵਾਲਾ ਪਰਸ ਕੁੱਕੀ ਕੋਲੇ ਹੋਇਆ ਕਰੂਗਾ, ਡੇਢ ਸੌ ਵਾਲਾ ਪਰਸ ਫਰੈਂਡ।
ਹਾਂ, ਤੇ ਵਾਧੂ ਕੁੰਡੀ ਲਾ। ਚਲੋ ਜੀ।
ਠੀਕ ਹੈ ਫਰੈਂਡ, ਦਿਖਾਉ ਲਿਆ ਤੁਹਾਨੂੰ ਗਾਂਹ, ਬਣੇ ਰਹੋ ਬਲੌਗ। ਅਸੀਂ ਇੱਥੇ ਆਏ ਜੀ ਭੱਲਾ ਖਾਣ, ਭੱਲਾ ਭੱਲਾ,
ਤੇ ਪਾਰਕ ਜਾਂਦੇ
ਤੇ ਗੱਡੀ ਰੋਕ ਲਈ ਇੱਥੇ, ਅਸੀਂ ਉਤਰਦੇ ਆਂ। ਬੱਬੂ ਧਿਆਨ ਨਾਲ।
ਧਿਆਨ ਨਾਲ ਤੇਰੇ ਬਈ ਕੁੜੀ ਦਾ।
ਮੇਰਾ ਹੱਥ ਚੱਲ ਚੱਲ ਉੱਪਰ।
ਤੇ ਦਿਖਾਉਂਦੇ ਤੁਹਾਨੂੰ ਭੱਲੇ ਜੀ। ਆਪਾਂ ਉਤਰ ਗਏ ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਭੱਲੇ।
ਬਲੌਗਰ ਆ ਗਏ, ਬਲੌਗਰ ਹੋਏ।
ਹਾਂ, ਉਹ ਦੇਖੋ ਸਾਹਮਣੇ ਭੱਲੇ, ਭੱਲੇ ਭੱਲੇ ਭੱਲੇ, ਜਿੰਨੇ ਮਰਜ਼ੀ ਖਾ ਲਓ ਭੱਲੇ। ਹਾਏ ਗੋਲ ਗੱਪੇ ਭੱਲੇ। ਅੱਜ ਤਾਂ ਢਿੱਡ ਭਰ ਕੇ ਜਾਣਾ ਇੱਥੋਂ, ਫੇਰ ਹੀ ਉੱਠਾਂਗੇ, ਜਿੰਨਾ ਚਿਰ ਢਿੱਡ ਨਹੀਂ ਭਰਦਾ। ਆਹ ਜਵਾਕਾਂ ਨੇ ਮੈਨੂੰ ਸਿਆਣ ਲਿਆ ਸ਼ਾਇਦ। ਹਾਸੋ ਇੱਧਰ ਬਲੌਗ 'ਚ ਤਾਂ ਮਾੜਾ ਜਿਹਾ ਆ ਜਾ। ਸਤਿ ਸ੍ਰੀ ਅਕਾਲ ਕਰਦੇ ਫਰੈਂਡਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਅਸੀਂ ਪਹੁੰਚ ਗਏ ਹਾਂ ਹੋਟਲ 'ਚ।
ਤਿੰਨ ਕਿਹੜੀਆਂ ਮੈਂ ਨਹੀਂ
ਤੁਸੀਂ ਨਹੀਂ ਖਾਣੀ ਹੈ?
ਬਣਾ ਦੇ
ਵੀਰੇ, ਤਿੰਨ ਪਲੇਟਾਂ ਕਰ ਦਹੀਂ ਭੱਲਾ।
ਅਸੀਂ ਗੋਲ ਗੱਪੇ ਵੀ ਖਾਵਾਂਗੇ।
ਇੱਕ ਮਿੰਟ।
ਨਹੀਂ, ਚਾਰ ਕਰਨੀਆਂ ਵੀਰੇ, ਮੇਰੀ ਗੁੱਲੂ ਵੀ ਖਾਊਗੀ।
ਚਾਰ ਦਹੀਂ ਭੱਲੇ।
ਹਾਂ, ਤੇ हमारा तो करारा बनाना पूरा, उनका थोड़ा बच्चे का ध्यान से, ਠੀਕ ਹੈ ਜੀ। ਤੇ
ਮਾੜਾ ਜਿਹਾ ਬੋਲ ਦੋ, ਭੱਟੀ ਰੋਡ ਤੇ ਆ ਜਿਹੜਾ।
ਹਾਂਜੀ, ਭੱਟੀ ਰੋਡ ਤੇ ਫਰੈਂਡ, ਭੱਲੇ ਖਾਣ ਤੁਸੀਂ ਵੀ ਆਇਓ ਭੱਟੀ ਰੋਡ ਤੇ।
ਬਾਈ ਆਪਣੀ ਦੁਕਾਨ।
ਸ਼ਿਵ ਸ਼ਾਮ।
ਸ਼ਿਵ ਸ਼ਾਮ, ਉਹ ਦਿਖਾ ਦੇ ਸ਼ਿਵ ਸ਼ਾਮ ਦਾ, ਉਹ ਦਿਖਾ ਦੇ ਸ਼ਿਵ ਸ਼ਾਮ ਨੂੰ, ਦਿਖਾ ਦੇ ਭੱਲੇ ਵਾਲੇ ਨੂੰ।
ਹਲੋ।
ਮਾੜਾ ਜਿਹਾ ਮੇਰੇ ਵਾਲਾ ਤੀਕਾ, ਠੀਕ ਆ। ਫਰੈਂਡ, ਆ ਗਿਆ ਆਪਣਾ ਦਹੀਂ ਭੱਲਾ, ਦੇਖ ਸਕਦੇ ਹੋ ਤੁਸੀਂ।
ਮੰਮੀ, ਕਾਜੂ ਨਹੀਂ ਖਾਣਾ।
ਲਓ ਜੀ, ਸਾਡੇ ਦਹੀਂ ਭੱਲੇ ਆ ਗਏ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ ਖਾਣਾ ਸਾਈਡ ਤੇ ਰੱਖ ਦੀ, ਮੈਂ ਖਾ ਲੂੰਗੀ।
ਵਿੱਚ ਰੱਖ ਦੇ, ਇਹਦੇ ਵਿੱਚ ਰੱਖ ਦੇ, ਆਪੇ ਖਾ ਲਊ।
ਕਿੱਥੇ ਹੈ?
ਤੇ ਬਹੁਤ ਘੈਂਟ
ਕਿਵੇਂ ਲੱਗਿਆ ਰੰਗ ਰੂਪ ਦਹੀਂ ਭੱਲੇ ਦਾ?
ਪਲੇਟ।
ਤੇ ਦਹੀਂ ਭੱਲਾ ਆਪਣਾ ਆ ਗਿਆ।
ਸਾਡਾ ਆ ਗਿਆ ਦਹੀਂ ਭੱਲਾ ਜੀ। ਕਿੱਧਰ ਕੋਲ? ਇੱਧਰ ਆ, ਕਿੱਧਰ ਕੋਲ?
ਮੇਰਾ ਤੇ ਪਾ ਦੇ। ਸਾਡਾ ਆ ਗਿਆ ਜੀ ਦਹੀਂ ਭੱਲਾ।
ਕੁੜੀ ਨੀ ਖਾਂਦੀ ਕਾਜੂ ਬਦਾਮ, ਦਹੀਂ ਭੱਲਾ ਜ਼ਿਆਦੇ ਦਹੀਂ ਦੀ ਤਾਂ ਮਨਾ ਹੀ ਆ, ਚਲੋ ਕੋਈ ਗੱਲ
ਕੁੜੀ ਮੇਰੀ ਕਾਜੂ ਬਦਾਮ ਨਹੀਂ ਖਾਂਦੀ। ਬਹੁਤ ਘੈਂਟ ਆ ਗੱਲਬਾਤ, ਸਵਾਦ ਆ।
ਲੈ ਬਣਾਓ।
ਦਾਰ ਲੈ ਲਓ ਬਈ।
ਮੈਂ ਨਹੀਂ ਖਾਣਾ।
ਅੰਗੂਰ ਵੀ ਨਹੀਂ ਖਾਂਦੀ ਮੈਂ।
ਦਾਰ ਲੈ ਮਾੜਾ ਜਿਹਾ ਦਾਰ ਇੱਧਰ ਆ ਦੇ।
ਉਦੋਂ ਮੈਂ ਖਾ ਜੂੰ, ਛੇਤੀ ਕਰ।
ਉੱਥੇ ਬਹਿ ਕੇ ਬਣਾ ਦੇ। ਰੀਲ ਵਾਲਾ ਬਣਾਈ, ਰੀਲ ਵਾਲਾ ਬ- ਬਣਾਓ ਵਾਲਾ ਰੀਲ ਵਾਲਾ।
ਧਿਆਨ ਨਾਲ ਖਾਈ ਬਾਬੂ।
ਹਾਂ, ਐ ਬਣਾ ਕੇ ਫਿਰ ਦੂਜੀ ਥੋੜਾ ਜਿਹਾ। ਬਈ ਵਾਹ!
ਵਾਹ ਵੀ, ਬਹੁਤ ਘੈਂਟ ਆ।
ਹੂੰ, ਬਹੁਤ ਟੇਸਟ ਆ।
ਭੁੱਖ- ਆਪਾਂ ਉੱਥੇ ਗਾਣਾ ਕੀਤਾ ਗਾ, ਉੱਥੇ ਮੈਨੂੰ ਲੱਗੀ ਸੀ ਭੁੱਖ। ਗਾਣਾ ਕਰਦੇ ਕਰਦੇ ਗਲਾ ਗਲਾ
ਮੰਮੀ, ਮੈਂ ਤੇਰੇ ਵਾਲਾ ਲੈਣਾ।
ਬਹੁਤ ਟੇਸਟ ਆ।
ਸੁੱਕ ਗਿਆ ਸੀਗਾ।
ਤੇਰੇ ਵਾਲਾ ਸਹੀ ਹੈ ਮੰਮੀ, ਮੈਂ ਮਿਲਿਆ ਨਹੀਂ ਗਾ।
ਕੀ ਨਹੀਂ ਮਿਲਿਆ?
ਆਹ
ਮੈਂ ਤੂੰ ਜਮਾ ਲਾ ਲਿਆ।
ਲਿਆ ਭਾਈ, ਮੇਰੀ ਬੇਟੀ ਕਹਿੰਦੀ ਵੀ ਤੇਰੇ ਵਾਲਾ ਖਾ ਲੈਂਦੀ, ਇਹ ਵੀ ਮੈਨੂੰ।
ਕਾਜੂ ਨਹੀਂ ਮਿਲਿਆ?
ਨਹੀਂ ਨਹੀਂ, ਕਹਿੰਦੀ ਰਲਿਆ ਸਹੀ ਸੀਗਾ।
ਅੱਛਾ।
ਇਹਦੇ ਵਿੱਚ ਕਾਜੂ ਆ ਤੇ ਕੋਈ ਨਾ ਕਾਜੂ ਕਰ।
ਲੈ ਤੈਨੂੰ ਮੈਂ ਆਹੀ ਰਲਾਤਾ, ਆਹੀ ਖਾ ਲਾ।
ਬਹੁਤ ਟੇਸਟ ਆ ਵਧੀਆ। ਰੀਲ ਵਾਲੀ ਬਣਾਓ ਇੱਕ ਵੀਡੀਓ।
ਇਹਦੇ ਵਿੱਚ ਪੱਤੇ ਜ਼ਿਆਦਾ।
ਓਏ ਆ ਲੈ ਪੁੱਤ।
ਰੀਲ ਵਾਲੀ ਬਣਾ ਲਈ ਆਪਣੀ।
ਹੂੰ ਹੂੰ ਫਰੈਂਡ, ਅਸੀਂ ਆਹ ਦਹੀਂ ਭੱਲੇ ਖਾਂਦੇ ਕਿੰਨੇ ਕੁ ਸੋਹਣੇ ਲੱਗਦੇ ਆ, ਕਮੈਂਟ ਕਰਕੇ ਦੱਸੋ।
ਖੱਟੇ ਖੱਟੇ ਲਾਏ ਹੋਏ ਅਸੀਂ।
ਸਵਾਦ ਬਹੁਤ ਆ, ਤੁਸੀਂ ਵੀ ਆਇਓ ਭੱਠੇ ਰੋਡ ਤੇ।
ਚੈਨਲ ਦਾ ਵੀ ਟਿੱਕੀ ਖਾ ਲਈ। ਟਿੱਕੀ ਨਹੀਂ ਬਣਾਏ, ਦਹੀਂ ਭੱਲੇ ਆ। ਦਹੀਂ ਭੱਲੇ ਖਾਣੇ ਆ।
ਹਾਏ, ਟਿੱਕੀ ਖਾਣੀ, ਟਿੱਕੀ ਖਾਣੀ ਸੀ।
ਆ ਲੈ ਲਓ, ਮੰਗਾਈ ਟਿੱਕੀ ਦਾ ਦਹੀਂ ਭੱਲੇ। ਦਹੀਂ ਭੱਲੇ ਖਾਣਾ ਸੀ ਨਾ, ਟਿੱਕੀ ਕਿਹਾ ਸੀ ਤੂੰ।
ਟਿੱਕੀ ਕਿਹਾ ਸੀਗਾ ਆਪਾਂ।
ਤੇ ਆ ਗਏ।
ਦਹੀਂ ਭੱਲੀ ਤੂੰ ਦਹੀਂ ਭੱਲੀ ਕਿਹਾ ਸੀਗਾ।
ਚੱਲ ਹੁਣ ਗੋਲ ਗੱਪੇ ਖਾਣੇ ਕਰਾ ਦੇ ਫਰੈਂਡ।
ਗੋਲ ਗੱਪੇ ਦਾ ਗੋਲ ਗੱਪੇ ਬਹੁਤ ਸਵਾਦ। ਇਹ ਵੱਡਾ ਸਵਾਦ।
ਮੀਠਾ ਤੀਖਾ ਦਮ ਦੇ।
ਗੋਲ ਗੱਪੇ ਦੀ ਦੂਜੀ ਰੀਲ ਵਾਲੀ ਬਣਾ ਦੇ।
ਬਣ ਗਈ।
ਹਾਂਜੀ ਫਰੈਂਡ, ਹੁਣ ਆਪਾਂ ਚੱਲੇ ਆ ਜੀ ਘਰੇ। ਆਪਾਂ ਗੋਲ ਗੱਪੇ ਖਾ ਲਏ ਆ ਹਨਾ, ਆ ਘਰ ਨੂੰ ਚੱਲੇ ਆ ਬਸ। ਤੇ ਬਹੁਤ ਵਧੀਆ ਘੁੰਮੇ ਫਿਰੇ,
ਮਜ਼ਾ ਆ ਗਿਆ।
ਸਾਰਾ ਇੰਜੋਏ ਕੀਤਾ, ਮਜ਼ਾ ਆ ਗਿਆ। ਕੁੱਕੀ ਨੇ ਗੋਲ ਗੱਪੇ ਖਵਾਏ ਵਿਚਾਰੀ ਨੇ, ਭੱਲੇ ਉੱਲੇ ਖਿਲਾਏ। ਤੇ ਆਹ ਦੇਖ ਲਓ, ਸਾਡੇ ਘਰਾਂ ਨੂੰ ਆਪਾਂ ਜਾ ਰਹੇ ਆ।
ਮੰਮੀ, ਆਪਣਾ ਉਹ ਹੈਗੀ ਜਿੱਥੇ ਭੂਤ ਬੰਗਲਾ ਹੁੰਦਾ।
ਹਾਂ ਭਾਜੀ, ਮੈਂ ਨਾ ਤੁਹਾਨੂੰ ਮੈਂ ਨਾ ਗੂਗਲ ਪੇ ਕਰਵਾ ਕੇ ਨਾ ਫਿਰ ਮੈਂ ਤੁਹਾਨੂੰ ਸੈਂਡ ਕਰ
ਚੁੱਪ।
ਆਂਟੀ ਨੂੰ ਦਿਖਾਉਂਗੀ ਭੂਤ
ਦੂੰ।
ਹਾਂ,
ਬੰਗਲਾ।
ਅੱਜ ਕਰ ਦੋ, ਅੱਜ ਓਕੇ।
ਆਂਟੀ ਤੁਹਾਨੂੰ ਭੂਤ ਬੰਗਲਾ ਦਿਖਾਵਾ।
ਹੁਣ ਇੱਥੇ ਆ ਗਿਆ।
ਤੇ ਆ ਜੀ ਨਾ ਟ੍ਰੇਨ ਤੇ ਬਹਿਣਾ, ਟ੍ਰੇਨ ਤੇ ਬਹਿ ਸਕਦਾ ਜੀ।
ਪਾਪਾ ਕਹਿ ਪਾਪਾ ਕਹਿੰਦਾ ਹੁੰਦਾ ਕਿ ਇੱਥੇ ਭੂਤ ਬੰਗਲਾ ਆਉਂਦਾ।
ਭੂਤ ਬੰਗਲਾ।
ਤੁਸੀਂ ਇੱਕ ਕੰਮ ਕਰ ਸਕਦੇ ਹੋ?
ਜੀ ਸਰ।
ਮੈਂ ਤੁਹਾਨੂੰ ਚਾਰ ਹਜ਼ਾਰ ਰੁਪਏ ਦਿੰਦਾ ਕੈਸ਼, ਤੁਸੀਂ ਮੈਨੂੰ ਗੂਗਲ ਪੇ ਕਰ ਸਕਦੇ ਹੋ?
ਹਾਂਜੀ।
ਸਾਰਾ ਸਾਰਾ ਖਾਂਦਾ ਕਿਉਂ ਨੀ ਤੂੰ?
ਤੇ ਆਪਾਂ ਨੂੰ ਕੜੀ ਚੌਲਾਂ ਦਾ ਲੰਗਰ ਮਿਲ ਗਿਆ। ਦੇਖੋ ਫਰੈਂਡ,
ਸਾਰੇ ਖਾਈ ਜਾਂਦੇ ਆ।
ਉਹ ਦੇਖ ਲਓ ਕਿੰਨਾ ਪਿਆਰ।
ਚੱਲ ਬਾਹਰ ਤੋਂ ਖਾ ਲਾ ਜਾ, ਬਾਹਰ ਨਿਕਲ ਖਾ ਲਾ।
ਮੈਂ ਪੁੱਤ
ਆਉਂਦੇ ਆਉਂਦੇ ਇੱਥੇ ਆਉਂਦੇ, ਇੱਥੇ ਆਉਂਦੇ, ਲੱਡੂ ਲਾ ਖਾਵਾਂਗੇ, ਇੱਥੇ ਆਉਂਦੇ ਆ। ਚੱਕ ਦੇਣੇ ਫੱਟੇ ਅੱਜ ਫਰੈਂਡ ਆਪਾਂ।
ਏ
ਆਹੋ ਨਾ ਮਿੱਠੇ ਚੌਲ ਤਰੀ ਵਾਲੇ ਪੂਰੇ ਚੱਬ ਕੱਢ ਦਾਂਗੇ ਆਪਾਂ।
ਗੱਡੀ
ਠੀਕ ਆ, ਠੀਕ ਆ।
ਹਾਂ ਮੰਮਾ ਦੇ
ਗੱਡੀ ਸਾਈਡ ਤੇ ਲਾਉਂਦੇ
ਸਾਲੇ ਨੇ ਮੈਨੂੰ ਚੌਲ ਥੋੜੇ ਦਿੱਤੇ।
ਲੈਣ ਉਧਰ।
ਨਹੀਂ ਨਹੀਂ, ਆਪਾਂ ਹੋਰ ਲਵਾਂਗੇ ਆਪਣੇ ਲੈ।
ਆ, ਲੈ ਲਓ। ਇਹ ਮੇਰੀ ਕਿਸਮਤ ਦਾ ਸੀ।
ਬਲੌਗ ਬਣਾ ਲਿਆ। ਆ ਦੇਖੋ ਜੀ, Kirna ਦੀ ਕਿਸਮਤ ਮਿੱਠੇ ਚੌਲ ਤਰੀ ਵਾਲੇ ਮਿਲੀ ਗਏ।
ਮੈਂ ਇਹਨਾਂ ਨੂੰ ਕਹੋ ਤੇ ਕਹੀ ਨੀ, ਮੈਂ ਕਿਹਾ ਲੰਗਰ ਖਾ ਲਗੇ ਆਪਾਂ।
ਲੰਗਰ ਲੰਗਰ ਕਰਨੀ, ਲੰਗਰ ਮਿਲ ਗਿਆ ਜੀ ਹਨਾ।
ਹੂੰ।
ਇੱਥੇ ਰੱਖ।
ਮੈਨੂੰ ਫਰੈਂਡ ਵਾਲੇ ਦਾ ਤਾਂ ਲੰਗਰ। ਫਰੈਂਡ ਆਪਾਂ ਚੱਕ ਤੇ ਫੱਟੇ ਕੜੀ ਚੌਲਾਂ ਦੇ, ਤੇ ਉਹ ਬਾਈ ਉਧਰ ਮੁਲਾਜ਼ਮ ਸਾਹਿਬ ਝਾਕ ਰਹੇ ਆ।
ਮੰਮੀ
ਘੈਂਟ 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 ਆਇਆ
ਮੰਮੀ ਮੰਮੀ ਯਸ ਯਸ।
ਖਾ ਲਓ ਸਰ ਜੀ। ਚੱਲ ਗੁੱਲੂ।
ਆ ਭਾਜੀ ਬੈਠਾ ਕੇ ਖਾ ਸਕਦੇ ਕਿ ਖਾਈ ਕੀ ਖਾਈ
ਤੂੰ ਪਹਿਲਾਂ ਬੈਠ ਨਾ, ਖਿੜਕੀ ਵਾਲੀ ਜਗ੍ਹਾ ਤੇ ਬੈਠ।
ਕਹਿੰਦਾ ਘਰੇ ਜਾ ਕੇ ਨਾ ਬਣਾਇਓ, ਕਹਿੰਦਾ ਹਾਂ। ਆ ਦੇਖੀ ਚੁੱਕ ਤੋਰਿਆ ਜੀ ਇੱਥੇ
ਮੰਮੀ ਉੱਧਰ ਹੋ ਜਾ।
ਕੀ
ਨਾ ਨਾ
ਕੜੀ।
ਦੇ ਦੀ ਮਾੜੀ ਚ ਕੋਈ ਨੀ ਸਬਜ਼ੀ ਨਹੀਂ ਬਣਾਉਂਦੇ
ਹਾਂ ਹਾਂ ਚਾਬੀ
ਹਾਂ, ਉਹ ਕਹਿੰਦਾ ਗਵਾਂਢੀਆਂ ਨੂੰ ਦੇ ਦੋ।
ਥੋੜੀ ਆ ਇੰਨਾ ਕੁ
ਮੈਂ ਕਿਹਾ ਗਵਾਂਢੀਆਂ ਨੂੰ
ਤੁਹਾਨੂੰ ਇੱਕ ਗੋਲੀ ਬਹੁਤ ਆ।
ਨਾ, ਇੰਨਾ ਕੁ ਚੌਲ ਦੀ
ਬਸ ਆ।
ਚਲੋ ਜੀ।
ਫਰੈਂਡ ਮੈਂ ਲਿਆਈ ਆ ਜੀ। ਆ ਦੇਖੋ, ਮੈਨੂੰ ਉਹ ਜਾਣਦੇ ਸੀ ਮੁੰਡੇ, ਮਾਈ ਫੈਨ ਸੀਗੇ ਮੇਰੇ। ਉਹ ਕਹਿੰਦੇ ਲੈ ਜਾ Kirna ਜਿੰਨਾ ਮਰਜ਼ੀ।
ਮਾਈ
ਲਿਫਾਫਾ ਹੈ ਨਹੀਂ ਕੋਈ?
ਲਿਫਾਫਾ ਹੈ ਨਹੀਂ ਯਾਰ,
ਦੇਖਣਾ
ਹੂੰ।
ਮੈਂ ਕਿਹਾ ਜਮਾ ਹੀ ਨਹੀਂ
ਕੜੀ ਪਾ ਲੈਂਦੇ ਨੇ ਲਿਫਾਫੇ ਚ।
ਆਹ ਕਰ ਲਓ ਕਾਗਜ਼, ਇਹ ਕਿੱਲਰ ਜਾਣਗੇ ਭਲਾ ਕਾਗਜ਼।
ਕਾਲੇ ਕਿੱਧਰ ਜਾਣ।